ਕੱਲ ਉੱਪਰ ਪਾਣੀ ਲੰਘਣ ਲੱਗ ਗਿਆ ਸੀ। ਹਾਂਜੀ, ਜੇ ਅਸੀਂ ਮਿੱਟੀ ਨਾ ਪਾਉਂਦੇ ਤਾਂ ਅਸੀਂ ਫਿਰ ਚਲਾ ਜਾਣਾ ਜੀ।
ਉਹ ਯਾਰ ਥੱਲੇ 2-2 ਫੁੱਟ ਪਾਣੀ ਆ ਗਿਆ ਜੀ।
ਬਹੁਤ ਏਕੜ ਖਰਾਬਾ ਹੋ ਜਾਣਾ ਸੀ ਸਰ,
ਹਾਂਜੀ ਹਾਂਜੀ।
10,000 ਏਕੜ ਖਤਮ ਹੋ ਜਾਣਾ ਸੀ ਸਰ।
ਬਸ ਕਿਵੇਂ ਦੇਖ ਰਹੇ ਹੋ ਸਾਰਾ?
ਮੈਂ ਫਾਜ਼ਿਲਕਾ ਹਲਕੇ ਦੇ ਵਿੱਚ ਇੱਕ ਪਿੰਡ ਹੈ ਜੋ ਆ ਬਾਰਡਰ ਤੇ ਆ ਤਾਰਾਂ ਹੈ। ਆਹ ਦੇਖੋ ਦਰਿਆ ਪਰਲੇ ਪਾਸੇ ਪਾਕਿਸਤਾਨ 'ਚ। ਹੁਣ ਜਿਹੜੀ ਇਹਨਾਂ ਸਾਰਿਆਂ ਦੀ ਮੰਗ ਹੈ ਕਿ ਤਾਰਾਂ ਦੇ ਪਰਲੇ ਪਾਸੇ ਆਪਾਂ ਨੂੰ ਉੱਚਾ ਬੰਦ ਕਰਨਾ ਪੈਣਾ, ਆ ਇੰਨੀ ਜ਼ਮੀਨ ਥੋੜੀ ਹਿੰਦੁਸਤਾਨ ਦੀ ਹੈ, ਆਪਣੀ ਹੈ।
ਹਾਂਜੀ।
ਸੋ ਜਿੰਨਾ ਤੱਕ ਉੱਥੇ ਨਹੀਂ ਆਪਾਂ ਪੱਕਾ ਕਰਦੇ, ਅੱਜ ਦੇਖੋ ਪਾਣੀ ਇੱਥੋਂ ਤੱਕ ਆ ਗਿਆ। ਆਹ ਪਿੰਡ ਵਾਲੇ ਨੇ ਸਾਰਾ ਬੰਨ ਬੰਨਿਆ, ਨਹੀਂ ਤਾਂ ਸਾਰਾ ਹੀ ਇਲਾਕਾ ਡੁੱਬ ਜਾਣਾ ਸੀ।
5000 6000 ਕਿੱਲੇ।
ਸੋ ਮੈਂ ਆਪਣੇ ਡਿਫੈਂਸ ਮਿਨਿਸਟਰ ਸਾਹਿਬ ਨਾਲ ਵੀ ਗੱਲ ਕਰੂੰਗਾ ਕਿ ਆਪਾਂ ਨੂੰ ਆ ਜਿਹੜਾ ਆ ਇੰਨਾ ਇੰਨਾ ਏਰੀਆ, ਕਿਉਂਕਿ ਫੈਂਸ ਤੋਂ ਪਰਲੇ ਪਾਸੇ ਆਪਾਂ ਨੂੰ ਉੱਚਾ ਕਰਕੇ ਜਾਂ ਇਹਨੂੰ ਤਾਰਾਂ ਨੂੰ ਉੱਤੇ ਕਰਕੇ ਇੱਥੇ ਵੱਡਾ ਉੱਚਾ ਇੱਥੇ ਬੰਦ ਬਣਾਉਣਾ ਪੈਣਾ, ਨਹੀਂ ਤਾਂ ਕਿਤੇ ਕਿਸੇ ਟਾਈਮ ਵੀ ਵੱਡਾ ਨੁਕਸਾਨ ਹੋ ਸਕਦਾ। ਆ ਤਾਂ ਮੈਂ ਕਹਿੰਦਾ ਆਪਣੇ ਪੰਜਾਬੀ ਮਿਹਨਤੀ ਹੈ, ਆਪਣੀ ਕੌਮ ਮਿਹਨਤੀ ਹੈ ਜਿਹੜੀ ਜਿਹਨੇ ਆਪਣੇ ਆਪ ਹੀ ਬਚਾਇਆ। ਆ ਵੀ ਦੇਖੋ,
ਅਸੀਂ ਸਰ ਆਦੇ ਪੱਲੂ ਡੀਜ਼ਲ ਵਾਲਾ ਸਾਰਾ ਜੀ, ਸਾਨੂੰ ਅੰਦਰ ਸੀ ਮਿੱਟੀ ਪਾਣੀ ਸਾਡਾ ਬਹੁਤ ਡੀਜ਼ਲ ਲੱਗਣਾ
ਆ
ਅੱਗੇ ਆਂਦੋ, ਅੱਗੇ ਆਂਦੋ,
ਬੀਐਸਐਫ ਦਾ ਤੁਹਾਡੇ
ਨਹੀਂ ਜੀ।
ਅੱਗੇ ਆ ਜਾਓ ਬਾਈ।
ਤੁਸੀਂ ਕੱਲ ਦੇਖੋ, ਇੱਕ ਮੈਂ ਦੱਸਣਾ ਚਾਹੁੰਦਾ, ਆਹ ਦੇਖੋ ਸਾਡੇ ਪਿੰਡ ਦਾ ਆ ਜਮਾਂ ਬਾਰਡਰ ਤੇ ਹੈ,
ਅੱਗੇ ਆਂਦੋ, ਅੱਗੇ ਆ ਜਾਓ ਬਈ। ਥੋੜਾ ਫੋਨ ਪਿੱਛੇ ਕਰ।
ਹਾਂਜੀ, ਬਹੁਤ।
ਤਾਰ ਹੈ, ਆ ਬੀਐਸਐਫ ਦਾ ਸੈਟਅਪ ਹੈ, ਮਿੱਟੀ ਪਾਉਣ ਵਾਲੇ ਆਪਣੇ ਪੰਜਾਬ ਦੇ ਲੋਕ
ਹਾਂਜੀ ਹਾਂਜੀ ਹਾਂਜੀ
ਸਰ ਥੋੜਾ ਫੋਨ ਪਿੱਛੇ।
ਆ ਗਏ, ਪਿੰਡ ਵਾਲੇ ਆਪਣੇ ਕੋਲੋਂ।
ਸਾਰੀ ਅਸੀਂ ਆਪ ਦੇ ਟਰੈਕਟਰ ਲਿਆ ਕੇ ਪਾਏ ਨੇ ਜੀ।
ਅੱਛਾ, ਜੇ ਆ ਨਾ ਪਾਉਂਦੇ ਆ ਇੱਥੇ ਬੀਐਸਐਫ ਦਾ ਆ ਜਿਹੜਾ ਸੈਂਟਰ ਹੈ ਆ ਵੀ
ਹਾਂਜੀ ਹਾਂਜੀ
ਜੀ।
ਰੁੜ ਜਾਣਾ ਸੀ।
ਕਈ ਘਰ ਬਰਬਾਦ ਹੋਣੇ, ਪਿੰਡ ਬੜੇ ਜਾਣੇ ਸੀ, ਖੇਤ ਬਹੁਤ ਬਰਬਾਦ ਹੋਣੇ ਸੀ, 10,000 ਏਕੜ
ਹਾਂ, ਬਹੁਤ।
ਇਹ ਬਾਅਦ ਸਾਰੇ ਮੋਟਰ ਲਵਾਈਆਂ ਸਾਰੇ ਪਾਰ।
ਫਸਲ ਮਰ ਜਾਣਾ ਸੀ ਸਰ। ਇਹ ਸਾਡੀ ਹੈ ਜੀ।
ਲੋਕ ਲਗਾਤਾਰ ਲੋਕ ਹੀ ਕਾਰਗੁਜ਼ਾਰੀ ਕਰਦੇ ਨੇ।
ਹਾਂਜੀ, ਲੋਕ ਕਰ ਰਹੇ ਇਸ ਕੱਲ ਉੱਪਰ ਪਾਣੀ ਲੰਘਣ ਲੱਗ ਗਿਆ ਸੀ। ਹਾਂਜੀ, ਜੇ ਅਸੀਂ ਮਿੱਟੀ ਨਾ ਪਾਉਂਦੇ ਤਾਂ ਅਸੀਂ ਫਿਰ ਚਲਾ ਜਾਣਾ ਜੀ।
ਉਹ ਯਾਰ ਥੱਲੇ 2-2 ਫੁੱਟ ਪਾਣੀ ਆ ਗਿਆ ਜੀ।
ਬਹੁਤ ਏਕੜ ਖਰਾਬਾ ਹੋ ਜਾਣਾ ਸੀ ਸਰ,
ਹਾਂਜੀ ਹਾਂਜੀ।
10,000 ਏਕੜ ਖਤਮ ਹੋ ਜਾਣਾ ਸੀ ਸਰ।
ਬਸ ਕਿਵੇਂ ਦੇਖ ਰਹੇ ਹੋ ਸਾਰਾ?
ਮੈਂ ਫਾਜ਼ਿਲਕਾ ਹਲਕੇ ਦੇ ਵਿੱਚ ਇੱਕ ਪਿੰਡ ਹੈ ਜੋ ਆ ਬਾਰਡਰ ਤੇ ਆ ਤਾਰਾਂ ਹੈ। ਆਹ ਦੇਖੋ ਦਰਿਆ ਪਰਲੇ ਪਾਸੇ ਪਾਕਿਸਤਾਨ 'ਚ। ਹੁਣ ਜਿਹੜੀ ਇਹਨਾਂ ਸਾਰਿਆਂ ਦੀ ਮੰਗ ਹੈ ਕਿ ਤਾਰਾਂ ਦੇ ਪਰਲੇ ਪਾਸੇ ਆਪਾਂ ਨੂੰ ਉੱਚਾ ਬੰਦ ਕਰਨਾ ਪੈਣਾ, ਆ ਇੰਨੀ ਜ਼ਮੀਨ ਥੋੜੀ ਹਿੰਦੁਸਤਾਨ ਦੀ ਹੈ, ਆਪਣੀ ਹੈ।
ਹਾਂਜੀ।
ਸੋ ਜਿੰਨਾ ਤੱਕ ਉੱਥੇ ਨਹੀਂ ਆਪਾਂ ਪੱਕਾ ਕਰਦੇ, ਅੱਜ ਦੇਖੋ ਪਾਣੀ ਇੱਥੋਂ ਤੱਕ ਆ ਗਿਆ। ਆਹ ਪਿੰਡ ਵਾਲੇ ਨੇ ਸਾਰਾ ਬੰਨ ਬੰਨਿਆ, ਨਹੀਂ ਤਾਂ ਸਾਰਾ ਹੀ ਇਲਾਕਾ ਡੁੱਬ ਜਾਣਾ ਸੀ।
5000 6000 ਕਿੱਲੇ।
ਸੋ ਮੈਂ ਆਪਣੇ ਡਿਫੈਂਸ ਮਿਨਿਸਟਰ ਸਾਹਿਬ ਨਾਲ ਵੀ ਗੱਲ ਕਰੂੰਗਾ ਕਿ ਆਪਾਂ ਨੂੰ ਆ ਜਿਹੜਾ ਆ ਇੰਨਾ ਇੰਨਾ ਏਰੀਆ, ਕਿਉਂਕਿ ਫੈਂਸ ਤੋਂ ਪਰਲੇ ਪਾਸੇ ਆਪਾਂ ਨੂੰ ਉੱਚਾ ਕਰਕੇ ਜਾਂ ਇਹਨੂੰ ਤਾਰਾਂ ਨੂੰ ਉੱਤੇ ਕਰਕੇ ਇੱਥੇ ਵੱਡਾ ਉੱਚਾ ਇੱਥੇ ਬੰਦ ਬਣਾਉਣਾ ਪੈਣਾ, ਨਹੀਂ ਤਾਂ ਕਿਤੇ ਕਿਸੇ ਟਾਈਮ ਵੀ ਵੱਡਾ ਨੁਕਸਾਨ ਹੋ ਸਕਦਾ।
ਆ ਤਾਂ ਮੈਂ ਕਹਿੰਦਾ ਆਪਣੇ ਪੰਜਾਬੀ ਮਿਹਨਤੀ ਹੈ, ਆਪਣੀ ਕੌਮ ਮਿਹਨਤੀ ਹੈ ਜਿਹੜੀ ਜਿਹਨੇ ਆਪਣੇ ਆਪ ਹੀ ਬਚਾਇਆ। ਆ ਵੀ ਦੇਖੋ,
ਅਸੀਂ ਸਰ ਆਦੇ ਪੱਲੂ ਡੀਜ਼ਲ ਵਾਲਾ ਸਾਰਾ ਜੀ, ਸਾਨੂੰ ਅੰਦਰ ਸੀ ਮਿੱਟੀ ਪਾਣੀ ਸਾਡਾ ਬਹੁਤ ਡੀਜ਼ਲ ਲੱਗਣਾ ਸੀ।
ਆ
ਅੱਗੇ ਆਂਦੋ, ਅੱਗੇ ਆਂਦੋ,
ਬੀਐਸਐਫ ਦਾ ਤੁਹਾਡੇ ਤੁਸੀਂ
ਨਹੀਂ ਜੀ।
ਅੱਗੇ ਆਂਦੋ, ਅੱਗੇ ਆ ਜਾਓ ਬਈ।
ਕੱਲ ਦੇਖੋ, ਇੱਕ ਮੈਂ ਦੱਸਣਾ ਚਾਹੁੰਦਾ, ਆਹ ਦੇਖੋ ਸਾਡੇ ਪਿੰਡ ਦਾ ਆ ਜਮਾਂ ਬਾਰਡਰ ਤੇ ਹੈ,
ਥੋੜਾ ਫੋਨ ਪਿੱਛੇ ਕਰ।
ਹਾਂਜੀ, ਬਹੁਤ।
ਤਾਰ ਹੈ, ਆ ਬੀਐਸਐਫ ਦਾ ਸੈਟਅਪ ਹੈ, ਮਿੱਟੀ ਪਾਉਣ ਵਾਲੇ ਆਪਣੇ ਪੰਜਾਬ ਦੇ ਲੋਕ,
ਹਾਂਜੀ ਹਾਂਜੀ ਹਾਂਜੀ
ਸਰ ਥੋੜਾ ਫੋਨ ਪਿੱਛੇ।
ਆਹ ਪਿੰਡ ਵਾਲੇ ਆਪਣੇ ਕੋਲੋਂ।
ਸਾਰੀ ਅਸੀਂ ਆਪ ਦੇ ਇੱਕ ਟਰੈਕਟਰ ਲਿਆ ਕੇ ਪਾਏ ਨੇ ਜੀ।
ਅੱਛਾ, ਜੇ ਆ ਨਾ ਪਾਉਂਦੇ, ਆ ਇੱਥੇ ਬੀਐਸਐਫ ਦਾ ਆ ਜਿਹੜਾ ਸੈਂਟਰ ਹੈ, ਆ ਵੀ
ਹਾਂਜੀ ਹਾਂਜੀ
ਜੀ।
ਰੁੜ ਜਾਣਾ ਸੀ।
ਕਈ ਘਰ ਬਰਬਾਦ ਹੋਣੇ, ਪਿੰਡ ਬੜੇ ਜਾਣੇ ਸੀ, ਖੇਤ ਬਹੁਤ ਬਰਬਾਦ ਹੋਣੇ ਸੀ, 10,000 ਏਕੜ ਫਸਲ ਮਰ ਜਾਣਾ ਸੀ ਸਰ।
ਹਾਂ, ਬਹੁਤ।
ਇਹ ਸਾਡੀ ਹੈ ਜੀ।
ਲੋਕ ਲਗਾਤਾਰ ਲੋਕ ਹੀ ਕਾਰਗੁਜ਼ਾਰੀ ਕਰਦੇ।
ਹਾਂਜੀ, ਲੋਕ ਕਰ ਰਹੇ।